ਅੱਜ ਤੇ ਵੀ ਸੰਗੋਵਾਲ ਪਹੁੰਚੇ ਆ ਸਵੇਰ ਤੋਂ ਸੁਬਾਹਾਂ ਆੜ ਰਹੀਆਂ ਵੀ ਸੰਗੋਵਾਲ ਬੰਨ੍ਹੇ ਆ ਜਿਹੜਾ ਉਹ ਟੁੱਟ ਗਿਆ ਕਿਹੋ ਜਿਹਾ ਹਲਾਪ ਹੈ ਤੁਸੀਂ ਵੀ ਮੌਕੇ ਤੇ ਪਹੁੰਚੇ ਦੇਖੋ ਇਦਾਂ ਜਿਵੇਂ ਕੁਦਰਤ ਦੀ ਕਰੋਪੀ ਨੇ ਪਹਿਲਾਂ ਹੀ ਬਹੁਤ ਨੁਕਸਾਨ ਕੀਤਾ ਹੈ ਪੰਜਾਬ ਦਾ ਚਲੋ ਇਹਦੇ ਅੱਗੇ ਤਾਂ ਕੋਈ ਜ਼ੋਰ ਨਹੀਂ ਆਪਣਾ ਕੁਦਰਤ ਅੱਗੇ ਜਿਹੜਾ ਵਾਤਾਵਰਣ ਦਾ ਬਦਲਾਅ ਆ ਮੀਂਹ ਬਹੁਤ ਪਿਆ ਇੰਨਾ ਮੀਂਹ ਕਦੀ ਪਿਆ ਹੀ ਨਹੀਂ ਆਪਾਂ ਬਹੁਤ ਸਾਲਾਂ ਤੋਂ ਦੇਖ ਰਹੇ ਹਾਂ ਪਰ ਇਹ ਜਿਹੜਾ ਸਤਲੋਜ ਜਿਹੜਾ ਬੰਦ ਸੀ ਇਤਕੀ ਭਰੋਸਾ ਸੀ ਵੀ ਸਤਲੋਜ ਦਾ ਬੰਦ ਠੀਕ ਰਹੂਗਾ ਜਿਵੇਂ ਬਿਆਸ ਦੇ ਆਪਣੇ ਓਵਰਫਲੋ ਕਰਕੇ ਧੂਸੀ ਟੁੱਟ ਗਈ ਰਾਵੀ ਦਾ ਕੋਈ ਰਿਆ ਹੀ ਨਹੀਂ ਆਪਣੇ ਕਿਨਾਰਾ ਰਾਵੀ ਨੇ ਬਹੁਤ ਨੁਕਸਾਨ ਕੀਤਾ ਪਰ ਅੱਜ ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕਿ ਸੰਗੋਵਾਲ ਤੋਂ ਇਧਰ ਮੀਂਹਵਾਲ ਸਾਈਡ ਨੂੰ ਇੱਥੇ ਕਾਫੀ ਟਾ ਲਾਤੀ ਹੈ ਦਰਿਆ ਨੇ ਪਾਣੀ ਘੁੰਮ ਕੇ ਆਉਂਦਾ ਆ ਤੇ ਅੱਧਾ ਪੌਣਾ ਖੇਤ ਖੇਤ ਹੀ ਵੱਢ ਕੇ ਲੈ ਗਿਆ ਸੋ ਇਹ ਤਾਂ ਦੇਖੋ ਸਰਕਾਰ ਦੀ ਆਪਣੀ ਜ਼ਿੰਮੇਵਾਰੀ ਬਣਦੀ ਸੀਗੀ ਸਰਕਾਰ ਨੂੰ ਆ ਜਿਹੜਾ ਬੰਨਣਾ ਆਪਾਂ ਜਿੱਥੇ ਖੜੇ ਆ ਇਹ ਸਾਰਾ 15 20 ਫੁੱਟ ਹੋਣਾ ਆ ਇਹਦੂ ਡਬਲ ਬੰਨ ਚਾਹੀਦਾ ਆ ਉੱਚਾ ਵੀ ਚਾਹੀਦਾ ਆ ਪਰ ਟਾਈਮ ਦੇ ਨਾਲ ਸਰਕਾਰਾਂ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣ ਦੀ ਲੋੜ ਸੀ ਉੱਥੇ ਪੱਥਰ ਸੀ ਸਪਰ ਲਾਏ ਸੀਗੇ ਸਪਰ ਕਰਕੇ ਠੋਕਰ ਲੱਗਦੀ ਆ ਪਾਣੀ ਦੀ ਆਪਣੇ ਉਹ ਨਾ ਉਸ ਜਗ੍ਹਾ ਤੇ ਉਹ ਸਪਰ ਸਾਰੇ ਕਹਿੰਦੇ ਖੁਰਕੇ ਤੇ ਡਿੱਗ ਗਏ ਇਹ ਆਪਣੇ ਨਾਲ-ਨਾਲ ਦਰਿਆ ਨੂੰ ਸਟਰੈਂਥਨ ਕਰਨ ਨੂੰ ਆਪਣੇ ਤੁਸੀਂ ਨੂੰ ਸਪਰ ਲੱਗਣੇ ਚਾਹੀਦੇ ਸੀਗੇ ਹੁਣ ਵੀ ਜਿਹੜੇ ਪਬਲਿਕ ਆਲੇ-ਦੋਲੇ ਦੇ ਆਪਣੇ ਪਿੰਡਾਂ ਦੇ ਲੋਕ ਆ ਉਹ ਆਪਣੇ ਦਰਖਤ ਵੜ ਕੇ ਸਫੈਦੇ ਵੜ ਕੇ ਜਾਂ ਕੋਸ਼ਿਸ਼ ਕਰ ਰਹੇ ਆ ਮਿੱਟੀ ਲਾਉਣ ਦੀ ਕਿ ਮਿੱਟੀ ਦੇ ਨਾਲ ਜੇ ਆਪਣੇ ਨੁਕਸਾਨ ਵੱਜ ਜਵੇ ਤਾਂ ਪਰ ਹਜੇ ਵੀ ਜੇ ਪਾਖੜਾ ਦਾ ਲੈਵਲ ਕਹਿੰਦੇ ਟੌਪ ਤੇ ਚਲਾ ਗਿਆ ਕੁਝ ਫੋਟੀ ਰਹਿ ਗਿਆ ਆ ਜਿਹੜਾ ਡੇਂਜਰ ਮਾਰਕਿਆ ਤੇ ਜੇ ਭਾਖੜੇ ਦਾ ਲੈਵਲ ਨਾ ਘਟਿਆ ਜੇ ਕਿਤੇ ਖੁਦਾ ਦਾ ਖਾਸਤਾ ਭਾਖੜੇ ਤੋਂ ਪਾਣੀ ਹੋਰ ਛੱਡਦਾ ਤਾਂ ਫੇਰ ਕੀ ਹੋਊਗਾ ਡਾਊਨਸਟ੍ਰੀਮ ਦਾ ਬਹੁਤ ਨੁਕਸਾਨ ਹੋਊਗਾ ਸੋ ਗੁਰੂ ਸਾਹਿਬ ਕਿਰਪਾ ਕਰਨ ਪ੍ਰਮਾਤਮਾ ਬਚਾ ਕਰੇ ਠੀਕ ਹੈ ਜਿੰਨਾ ਛੱਡਦੇ ਕੰਟਰੋਲ ਚ ਛੱਡੇ ਉਹਨਾਂ ਦੇ ਅਗੇ ਆਪਣੇ ਭਾਖੜੇ ਤੋਂ ਗੋਬਿੰਦ ਸਾਗਰ ਤੋਂ ਪਰ ਅੱਜ ਜਿਵੇਂ ਇੰਨੀ ਤੇਜ਼ੀ ਨਾਲ ਦਰਿਆ ਵਗ ਰਿਹਾ ਬਹੁਤ ਆਪਣੀ ਰਫਤਾਰ ਜਿਆਦੀ ਹੈ ਪਾਣੀ ਦੀ ਸੋ ਲੱਗਦਾ ਕਿ ਇੱਥੇ ਨੁਕਸਾਨ ਹੋਣ ਦੇ ਚਾਂਸ ਹੈਗੇ ਆ ਜੇ ਅਜੇ ਆਪਾਂ ਸੰਭਿਆ ਨਾ ਤੋ ਹੁਣ ਵੀ ਸਰਕਾਰ ਨੂੰ ਜਿਹੜੀ ਸੰਸਥਾਵਾਂ ਆ ਅਸੀਂ ਬਾਬਾ ਬਲਬੀਰ ਸਿੰਘ ਸਿੱਚੇਵਾਲ ਜੀ ਨਾਲ ਗੱਲ ਕਰਦੇ ਆਏ ਆ ਰਸਤੇ 'ਚ ਉਹਨਾਂ ਨੂੰ ਕਿਹਾ ਕਿ ਜੇ ਪੱਥਰ ਆ ਜਾਂ ਕੋਈ ਹੋਰ ਆਪਾਂ ਜਿਹੜੇ ਆਪਣੀ ਬੋਰੇ ਤਿਆਰ ਕਰਕੇ ਤਾਰਾਂ ਨਾਲ ਬੰਨ ਕੇ ਉਹ ਲਾ ਸਕਦੇ ਭੇਜੋ ਸੋ ਸਾਰਿਆਂ ਨੂੰ ਆਪਣਾ ਯੋਗਦਾਨ ਪਾਉਣਾ ਚਾਹੀਦਾ ਪਰ ਇਹ ਸਮੇਂ ਨਾ ਹੁੰਦਾ ਕਰਕੇ 2023 ਵਿੱਚ ਵੀ ਇੱਥੇ ਨੁਕਸਾਨ ਹੋਇਆ ਸੀਗਾ ਤੇ ਉਸ ਤੋਂ ਬਾਅਦ ਸਰਕਾਰ ਨੂੰ ਇਹਨਾਂ ਤੁਸੀਆਂ ਨੂੰ ਪ੍ਰੋਪਰਲੀ ਤਕੜਾ ਕਰਨਾ ਚਾਹੀਦਾ ਸੀ ਚੌੜਾ ਕਰਨਾ ਚਾਹੀਦਾ ਸੀਗਾ ਤੇ ਉੱਚਾ ਕਰਨਾ ਚਾਹੀਦਾ ਸੀਗਾ ਪਿੱਛੇ ਜੇ ਕਿਤੇ ਪਿੱਛੇ ਮਿੱਟੀ ਲਾਈ ਆ ਆਪਣੇ ਤੇ ਬੁਰਜ ਕੋ ਤੇ ਸੁਧਾਰੇ ਵੱਲ ਇੱਥੇ ਆਪਣੇ ਬੰਨ ਨੂੰ ਮਜ਼ਬੂਤ ਕੀਤਾ ਪਰ ਇਹ ਤਾਂ ਇੱਕ ਆਪਣੇ ਪਾਸੇ ਫਲੋਰ ਤੋਂ ਲੈ ਕੇ ਕਾਵਾਂ ਵਾਲੇ ਪੱਤਨ ਤੱਕ ਪੂਰਾ ਇਹ ਬੰਨ ਮਜ਼ਬੂਤ ਚਾਹੀਦਾ ਤਾਂ ਹੀ ਇਸ ਖਤਰੇ ਤੋਂ ਬਚਿਆ ਜਾ ਸਕਦਾ ਨਹੀਂ ਤਾਂ ਫੇਰ ਸਰਕਾਰ ਸੁੱਤੀ ਰਹਿੰਦੀ ਆ ਤੇ ਲੋਕਾਂ ਦਾ ਨੁਕਸਾਨ ਹੋ ਜਾਂਦਾ ਦੇਖੋ ਕਿਦਾਂ ਫਸਲ ਖੜੀ ਆ ਉਦੋਂ ਸੁਲਤਾਨਪੁਰ ਲੋਧੀ ਫਾਜ਼ਲਕਾ ਮਖੂ ਪਠਾਨਕੋਟ ਗੁਰਦਾਸਪੁਰ ਜਿੱਥੇ ਜਾਂਦੇ ਆ ਤੇ ਅਜ ਨਾਲੇ ਬਹੁਤ ਮਨ ਖਰਾਬ ਹੁੰਦਾ ਦੇਖ ਕੇ ਇਹਨਾਂ ਨੁਕਸਾਨ ਹੋ ਗਿਆ ਲੱਖਾਂ ਹੀ ਏਕੜ ਇਸ ਵੇਲੇ ਫਸਲ ਜਿਹੜੀ ਆ ਪਾਣੀ ਦੀ ਮਾਰ ਹੇਠ ਆ ਤੇ ਹਜ਼ਾਰਾਂ ਹੀ ਪਿੰਡ ਉਹਦੀ ਲਪੇਟ ਚ ਆ ਗਏ ਆ ਸੋ ਇਹਦਾ ਇਹਦਾ ਧਿਆਨ ਤਾਂ ਸਰਕਾਰ ਨੇ ਕਰਨਾ ਬਾਕੀ ਤਾਂ ਪੰਜਾਬੀਆਂ ਦੇ ਵਿੱਚ ਜਜ਼ਬਾ ਬਹੁਤ ਆ ਪੰਜਾਬੀ ਤਕੜੇ ਨੇ ਇਸ ਦਾ ਮੁਕਾਬਲਾ ਕਰਨਗੇ ਅੱਗੇ ਵੀ ਬੜੀਆਂ ਹਫ਼ਤਾਂ ਆਈਆਂ ਪੰਜਾਬੀਆਂ ਨੂੰ ਪਰ ਉਹ ਤਾਂ ਆਪਣਾ ਯੋਗਦਾਨ ਪਾ ਹੀ ਰਹੇ ਆ ਲੇਕਿਨ ਜਿਨ੍ਹਾਂ ਦਾ ਵੱਡੀ ਜ਼ਿੰਮੇਵਾਰੀ ਬਣਦੀ ਸੀ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਜਿਸ ਗੱਲ ਦਾ ਆਪਾਂ ਨੂੰ ਖਤਰਾ ਲੱਗ ਰਿਹਾ ਅਜੇ ਵੀ ਇਹ ਆਪਣੇ ਅਰਦਾਸ ਕਰਦੇ ਆ ਪ੍ਰਮਾਤਮਾ ਦੇ ਚਰਨਾਂ 'ਚ ਕਿ ਬਚਾਅ ਹੋ ਜਾਵੇ ਤੇ ਬੰਨ ਠੀਕ ਠਾਕ ਰਹੇ ਤੇ ਪਾਣੀ ਦਾ ਜਿਹੜਾ ਪੱਧਰ ਆ ਉਹ ਨੀਵਾ ਹੋ ਜਾਵੇ ਤੇ ਬਰਸਾਤ ਵੀ ਬੰਦ ਹੋ ਜਾਵੇ ਤੇ ਪਾਖੜੇ ਦਾ ਵੀ ਜਿਹੜਾ ਲੈਵਲ ਆ ਉਹ ਖਤਰੇ ਤੋਂ ਉੱਪਰ ਨਾ ਹੋਵੇ ਤਾਂ ਕਿ ਸਾਰਾ ਪੰਜਾਬ ਦਾ ਜਨ ਜੀਵਨ ਇਹਦਾ ਬਚਾਓ ਸਕੇ ਅਸੀਂ ਤਾਂ ਆਪਣੇ ਪ੍ਰਮਾਤਮਾਗੇ ਅਰਦਾਸ ਆ ਗੁਰੂ ਸਾਹਿਬ ਦੇ ਚਰਨਾਂ ਚ ਪਰ ਸਾਰੇ ਪਿੰਡਾਂ ਦੇ ਲੋਕ ਆਪਾਂ ਦੇਖ ਸਕਦੇ ਆ ਸਵੇਰ ਤੋਂ ਲੈ ਕੇ ਮਿਓਵਾਲ ਵੀ ਕਹਿੰਦੇ ਉਹਨਾਂ ਨੇ ਰਾਤ ਲੱਗੇ ਰਹੇ ਸਾਰੇ ਫਲੋਰ ਦੇ ਕੋਲ ਉਹਨਾਂ ਦੇ ਬੰਦੇ ਇੱਥੇ ਵੀ ਲੱਗੇ ਆ ਸੰਗੋਵਾਲ ਵਾਲੇ ਵੀ ਸਾਰੇ ਇੱਥੇ ਆਸ-ਪਾਸ ਪਿੰਡਾਂ ਦੇ ਪਹੁੰਚਲੇ ਦੇ ਬਾਕੀ ਤਲਵੰਡ ਤੋਂ ਤੇ ਕੋਸ਼ਿਸ਼ ਆ ਕਿ ਇਸ ਆਪਣੇ ਜਿਹੜੇ ਬੰਦ ਨੂੰ ਖੋਰਾ ਲੱਗ ਰਿਹਾ ਰੋਕਿਆ ਜਾਵੇ ਪਰ ਫੇਰ ਸਰਕਾਰ ਨੂੰ ਬੇਨਤੀ ਕਰਦੇ ਆ ਫੌਰੀ ਤੌਰ ਤੇ ਆਪਣੇ ਸਾਰੇ ਸਾਧਨ ਉਹਨਾਂ ਨੂੰ ਜਟਾਉਣੇ ਚਾਹੀਦੇ ਆ ਜੰਗੀ ਪੱਧਰ ਤੇ ਬੋਰ ਫੂਟਿੰਗ ਤੇ ਇੱਥੇ ਸਪਰ ਲਾਉਣ ਪੱਥਰ ਲੈ ਕੇ ਆਉਣ ਜਾਂ ਬੋਰੀਆਂ ਨੂੰ ਤਾਰਾਂ ਦਾ ਬੰਨ੍ਹ ਕੇ ਬਿਚਟਣ ਕੁਝ ਵੀ ਕਰਨ ਹਜੇ ਟਾਈਮ ਹੈਗਾ ਹਜੇ ਇਸ ਆਪਣੇ ਬੰਦ ਦਾ ਬਚਾਅ ਹੋ ਸਕਦਾ ਆ ਪਰ ਸਰਕਾਰ ਨੂੰ ਇਹਦੇ ਵਾਸਤੇ ਜਲਦੀ ਤੋਂ ਜਲਦੀ ਹਰਕਤ ਵਿੱਚ ਕਾਰਵਾਈ ਕਰਨ ਵਾਸਤੇ ਮੁਰੇ ਹੋਣਾ ਚਾਹੀਦਾ